ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਾਤਲਾਂ ਨੂੰ ਗ੍ਰਿਫਤਾਰ ਕਰੋ, ਕਿਸਾਨ ਏਕਤਾ ਜਿੰਦਾਬਾਦ।
ਸ਼੍ਰੀ ਮੁਕਤਸਰ ਸਾਹਿਬ ਦੀ ਨਵੀਂ ਦਾਣਾ ਮੰਡੀ ਵਿਖੇ ਨਿਊ ਅਕਾਊਂਟੈਂਟ ਵੈਲਫੇਅਰ ਗਰੁੱਪ ਵੱਲੋਂ ਲਖੀਮਪੁਰ ਖੀਰੀ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦੇਣ ਲਈ candle march ਕੱਢਿਆ ਗਿਆ। ਇਸ ਮੌਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਅਤੇ ਨਾਲ ਦੀ ਨਾਲ ਹੀ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨਾਂ ਵੱਲੋਂ ਖੇਤੀ ਕਾਲੇ ਕਾਨੂੰਨ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਵੀ ਅਪੀਲ ਕੀਤੀ ਗਈ ਹੈ।
ਸਮੂਹ ਨਿਊ ਅਕਾਊਂਟੈਂਟ ਵੈਲਫੇਅਰ ਗਰੁੱਪ ਵੱਲੋਂ ਅੱਜ ਨਵੀਂ ਦਾਣਾ ਮੰਡੀ ਵਿਖੇ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦੇਣ ਲਈ candle march ਕੱਢਿਆ ਗਿਆ। ਜੇਕਰ ਇਹੋ ਜਿਹੀ ਕੋਈ ਹੋਰ ਘਟਨਾ ਵਾਪਰਦੀ ਹੈ ਤਾਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ।
ਅਸੀਂ candle march ਇਸ ਕਰਕੇ ਕੱਢਿਆ ਕਿ ਬਾਈ ਜੀ, ਅੱਜ ਕੱਲ੍ਹ ਦੇ ਤੁਹਾਨੂੰ ਪਤਾ ਹੀ ਘਟਨਾਵਾਂ ਕਿੰਨੀਆਂ ਜ਼ਿਆਦਾ ਹੋ ਰਹੀਆਂ ਨੇ, ਜੋ ਕਿ ਲਖੀਮਪੁਰ ਵਿੱਚ ਖੀਰੀ ਵਿੱਚ ਸ਼ਹੀਦ ਕਿਸਾਨ ਹੋਏ ਨੇਗੇ, ਉਹਨਾਂ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਸ ਕਰਕੇ ਅਸੀਂ candle march ਕੱਢਿਆ। ਦੂਜੀ ਗੱਲ ਇਹ ਆ ਬਾਈ ਜੀ, ਜੇ ਇਹਨਾਂ ਕਾਤਲ ਗ੍ਰਿਫਤਾਰ ਨਾ ਕੀਤਾ ਗਿਆ ਤੇ ਅਸੀਂ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ। ਬਾਈ ਜੀ, ਗੱਲ ਕਿਸਾਨ ਵੀ ਚਲੋ ਸ਼ਹੀਦ ਹੋਏ ਨੇ ਤੇ ਉਹ ਦਸ ਮਹੀਨੇ ਹੋ ਗਏ ਇਸੇ ਚੱਕਰ ਦੇ ਕਾਨੂੰਨਾਂ ਦੇ ਰੱਦ ਵਿੱਚ ਬੈਠੇ ਨੇ। ਅਸੀਂ ਵੀ ਇੱਕ ਅਕਾਊਂਟੈਂਟ ਆ, ਮਜ਼ਦੂਰ ਆ, ਅਸੀਂ ਵੀ ਕੋਈ ਦ- ਜੋ ਕੋਈ ਆੜ੍ਹਤੀਆ ਬਚੂਗਾ ਤੇ ਅਸੀਂ ਬਚਾਂਗੇ। ਮਜ਼ਦੂਰ ਸਾਡੇ ਜੋ ਵੀ ਹੋਰ ਅਕਾਊਂਟ ਜੋ ਮਜ਼ਦੂਰ ਚਰੇ ਤੋਲੇ, ਨੰਬਰਦਾਰ, ਮੁਨੀਮ, ਆੜ੍ਹਤੀ, ਅਸੀਂ ਸਾਰੇ ਇੱਕ ਮੁੱਠ ਹੋ ਕੇ ਚੱਲਣਾ ਚਾਹੁੰਦੇ ਆ ਤੇ ਇੱਕ ਮੁੱਠ ਹੋ ਕੇ ਰਵਾਂਗੇ। ਤੇ ਦੂਜੀ ਗੱਲ ਇਹ ਆ ਬਾਈ ਜੀ, ਸਭ ਤੋਂ ਮੇਨ ਮੁੱਦਾ ਸਾਡਾ ਇਹੀ ਆ ਵੀ ਜਿਹੜੇ ਕਾਤਲ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਬਸ।
S M Z Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।